ਘਰ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਵੇਲੇ ਸਭ ਤੋਂ ਪਹਿਲਾਂ ਸਤ ਕਰਤਾਰ ਕਿਹਾ ਜਾਂਦਾ ਸੀ। ਜਿਸ ਵੇਲੇ ਗੁਰਮੁਖ ਪਿਆਰਾ ਕੋਈ ਇੱਕ ਦੂਜੇ ਨੂੰ ਮਿਲਦਾ ਤੇ ਸਤਿਗੁਰੂ ਸਾਹਿਬ ਜੀ ਮਹਾਰਾਜ ਨੇ ਇਹ ਕਹਿਣਾ, ਕਰਤਾਰ ਚਿਤ ਆਵੇ, ਸਤ ਕਰਤਾਰ। ਫਿਰ Guru Gobind Singh ਸੱਚੇ ਪਾਤਸ਼ਾਹ ਨੇ ਫਤਿਹ ਬਖਸ਼ਿਸ਼ ਕੀਤੀ ਹੈ, ਜੋ ਆਪਾਂ ਬੁਲਾਉਣੇ ਆ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ।
ਵਾਹਿਗੁਰੂ ਜੀ ਕੀ ਫਤਿਹ।
ਕਿਸੇ ਗੁਰਮੁਖ ਪਿਆਰੇ ਨੇ ਸਵਾਲ ਕੀਤਾ ਵੀ ਵਾਹਿਗੁਰੂ ਇਕੱਲਾ ਹੀ ਕਹਿਣਾ ਚਾਹੀਦਾ ਹੈ, ਸਤਿਨਾਮ ਵਾਹਿਗੁਰੂ ਨਹੀਂ ਕਹਿਣਾ ਚਾਹੀਦਾ। ਸੋ ਸਾਧ ਸੰਗਤ, ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਭਾਈ ਗੁਰਦਾਸ ਜੀ ਨੇ ਇਹ ਕਿਹਾ ਹੈ, ਸਤਿਨਾਮ ਦਾ ਚੱਕਰ ਫਿਰਾਇਆ। ਸਤਿਨਾਮ ਜੋ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਮਾਰਗ ਮੋ ਚਲਹੀ, ਤਾਂ ਕੋ ਕਾਲ ਨ ਕਹੂੰ ਡਲਹੀ। ਜਪ ਮਨ ਸਤਿਨਾਮ ਸਦਾ ਸਤਿਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਜੋ ਗੁਰੂ ਸਾਹਿਬ ਨੇ 1699 ਦੇ ਵਿੱਚ ਖਾਲਸੇ ਨੂੰ ਕੇਸਗੜ੍ਹ ਸਾਹਿਬ ਵਿਖੇ ਅੰਮ੍ਰਿਤ ਛਕਾਇਆ, ਮਰਜ਼ਾਦਾ ਬਖਸ਼ਿਸ਼ ਕੀਤੀ, ਤਾਂ ਸਤਿਗੁਰੂ ਸਾਹਿਬ ਜੀ ਨੇ ਪੂਰਾ ਨਾਮ ਬਖਸ਼ਿਸ਼ ਕੀਤਾ, ਸਤਿਨਾਮ ਸ੍ਰੀ ਵਾਹਿਗੁਰੂ, ਜਿਸ ਦੀ ਧੁਨੀ ਰੋਜ਼ ਗੁਰੂ ਰਾਮਦਾਸ ਜੀ ਦੇ ਦਰ ਤੋਂ ਆਪਾਂ ਸਰਵਣ ਕਰਦੇ ਹਾਂ, ਸਤਿਨਾਮ ਸ੍ਰੀ ਵਾਹਿਗੁਰੂ। ਜਿੱਥੇ ਵਾਹਿਗੁਰੂ ਗੁਰ ਮੰਤਰ ਹੈ ਪਰਮੇਸ਼ਰ ਦਾ, ਜਿਹਦੇ ਵਿੱਚ ਚੌਂ ਯੁੱਗਾਂ ਦਾ ਨਾਮ ਲਿਆ ਗਿਆ, ਵਵਾ ਵਿਸ਼ਨ ਤੋਂ ਲਿਆ, ਹਾਹਾ ਹਰੀ ਤੋਂ ਲਿਆ, ਗੱਗਾ ਗੋਬਿੰਦ ਤੇ ਰਾਰਾ ਰਾਮ ਤੋਂ। ਉੱਥੇ ਸਤਿਨਾਮ ਇੱਕ ਇਹੋ ਜਿਹਾ ਨਾਮ ਹੈ ਜਿਹਦੇ 'ਚ ਪਰਮੇਸ਼ਰ ਦੇ ਸਾਰੇ ਹੀ ਨਾਮ ਆ ਜਾਂਦੇ, ਜਿੰਨੇ ਵੀ ਹਨ ਦੁਨੀਆ ਤੇ, ਜਿੰਨੇ ਵੀ ਸੰਸਾਰ ਦੇ ਵਿੱਚ ਗ੍ਰੰਥਾਂ ਦੇ ਵਿੱਚ ਨਾਮ ਹਨ। ਜਿਹੜਾ ਬੰਦਾ ਸਤਿਨਾਮ ਕਹਿ ਦਿੰਦਾ ਹੈ, ਸਮਝੋ ਸਾਰੇ ਨਾਮਾਂ ਦਾ ਉਚਾਰਨ। ਉਹ ਕੈਸੇ? ਜਿਹੜਾ ਪਹਿਲਾ ਸਤ ਹੈ ਨਾ ਸਤ, ਉਹ ਨਿਰਗੁਣ ਦਾ ਵਾਚਕ ਹੈ। ਜਿੰਨੇ ਵੀ ਪਰਮੇਸ਼ਰ ਦੇ ਨਾਮ ਹਨ, ਜਿੱਥੇ ਪਰਮਾਤਮਾ ਲਾਈਟ ਪ੍ਰਕਾਸ਼ ਰੂਪ ਹਨ, ਚੱਕਰ ਚਿਹਨ ਅਰ ਵਰਨ ਨਾ ਜਰਨ ਵਰਨ ਜਾਤ ਅਰ ਬਾਤ ਨਹਿਨ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਿਹੇ, ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹਿਜੈ, ਕੋਟ ਇੰਦਰ ਇੰਦਰਾਨ ਸਾਹੇ ਸਾਹਾਨ ਗਣਿਜੈ, ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰਿਣ ਕਹਿਤ ਤੁਐ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣ ਸੁਮਤ।
ਜੇ ਰੰਗ ਰੇਖ ਭੇਖੋ ਕਹਿ ਨਾ ਸਕਤ ਕਹਿ, ਅਲ ਮੂਰਤ ਅਨੁਭਉ ਪ੍ਰਕਾਸ਼।
ਜਿੰਨੇ ਵੀ ਪਰਮੇਸ਼ਰ ਦੇ ਨਾਮ ਜਿੱਥੇ ਪ੍ਰਮਾਤਮਾ ਦਿਖਦਾ ਨਹੀਂ ਹੈ, ਜਿਹਨੂੰ ਮਹਾਰਾਜ ਨੇ ਆਪਾਂ ਆਰਤੀ ਵਿੱਚ ਪੜ੍ਹਦੇ ਹਾਂ ਵੀ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਾਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ, ਸਹਿਸ ਤਵ ਨੈਣ ਨਾ ਨੈਣ ਹੈ ਤੋਹਿ ਕੋ, ਸਹਿਸ ਮੂਰਤ ਨਨਾ ਏਕ ਤੋਹੀ, ਸਹਿਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਿਸ ਤਵ ਗੰਧ ਵਿਚਲਤ ਮੋਹੀ। ਜਿੱਥੇ ਪ੍ਰਮਾਤਮਾ ਨਜ਼ਰ ਨਹੀਂ ਆਉਂਦਾ, ਉਹ ਜਿੰਨੇ ਨਾਮ ਹਨ ਸਾਰੇ ਹੀ ਸੱਤ ਦੇ ਵਿੱਚ ਰੱਖ ਦਿੱਤੇ, ਤੱਤੇ ਨੂੰ ਸਿਹਾਰੀ ਲਾ ਕੇ। ਅੱਗੇ ਮਹਾਰਾਜ ਨੇ ਨਾਮ ਲਿਖਿਆ, ਮੰਮੇ ਨੂੰ ਔਂਕੜ ਲਾ ਕੇ ਨਾਮ। ਜਿੰਨੇ ਵੀ ਦੁਨਿਆਵੀ ਨਾਮ ਹਨ ਦੁਨੀਆ ਦੇ ਅੰਦਰ ਤੇ ਜਿੰਨੇ ਵੀ ਪਰਮਾਤਮਾ ਦੇ ਨਾਮ ਹਨ, ਕੋਈ ਅੱਲਾ ਕਹਿ ਦੇ, ਕੋਈ ਰਾਮ ਕਹਿ ਦੇ, ਕੋਈ ਰਹੀਮ ਕਹਿ ਦੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਹੇ, ਕੋਈ ਵਾਹਿਗੁਰੂ ਕਹਿ ਦੇ, ਕੋਈ ਨਾਨਕ ਕਹਿ ਦੇ, ਕੋਈ ਜੀਸਸ ਕਹਿ ਦੇ, ਕੋਈ ਰਾਮ ਕਹਿ ਦੇ, ਕੋਈ ਕ੍ਰਿਸ਼ਨ, ਕੋਈ ਮੁਹੰਮਦ ਸਾਹਿਬ ਦਾ, ਸਾਰੇ ਹੀ ਨਾਮ ਨਾਮ ਦੇ ਵਿੱਚ ਆ ਗਏ। ਇਸ ਕਰਕੇ ਸਤਨਾਮ ਜਿਹੜਾ ਹੈ ਨਾ, ਉਹਦੇ ਵਿੱਚ ਸਾਰੀ ਦੁਨੀਆ ਦੇ ਨਾਮ ਆ ਜਾਂਦੇ, ਪਰਮੇਸ਼ਰ ਦੇ ਕੋਈ ਨਾਮ ਰਹਿ ਨਹੀਂ ਜਾਂਦਾ। ਸਭ ਨਾਮ ਸਤਿਗੁਰੂ ਸਾਹਿਬ ਜੀ ਨੇ ਰੱਖੇ ਹਨ। ਐਸੇ ਹੀ ਜੋ ਪਹਿਲਾ Jaikara ਹੈ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਜਿਸ ਵੇਲੇ ਬਗਦਾਦ ਦੇ ਅੰਦਰ ਸੰਗਸਾਰ ਦੀ ਸਜ਼ਾ, ਜਿਹਨੂੰ ਆਪਾਂ ਕਹਿੰਦੇ ਵੀ ਪੱਥਰ ਮਾਰਨੇ, ਮੁਸਲਮਾਨਾਂ ਦੇ ਵਿੱਚ ਅਜੇ ਵੀ ਮਸ਼ਹੂਰ ਹੈ, ਬੰਦੇ ਨੂੰ ਦੱਬ ਕੇ ਪੱਥਰ ਮਾਰ ਮਾਰ ਕੇ ਖਤਮ ਕਰ ਦੇਣਾ। ਤਾਂ ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਪੱਥਰ ਮਾਰਨ ਲੱਗੇ ਤਾਂ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ, ਉਸ ਵੇਲੇ ਪਹਿਲੀ ਵਾਰੀ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ, ਗੁਰਬਰ ਅਕਾਲ Sat Sri Akal. ਜਿਹੜੇ ਕਈ ਮਨੁੱਖ ਕਹਿੰਦੇ ਵੀ Jaikara ਇਹ ਕਿੱਥੇ ਉਚਾਰਨ ਕੀਤਾ, ਪਹਿਲੀ ਵਾਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇਤਿਹਾਸ ਦੇ ਵਿੱਚ ਆਉਂਦਾ ਵੀ ਇਹ ਬਚਨ ਕਹੇ ਸਨ, ਗੁਰਬਰ ਅਕਾਲ Sat Sri Akal. ਗੁਰੂ ਬਰਾਬਰ ਹੈ ਅਕਾਲ ਪੁਰਖ ਪਰਮੇਸ਼ਰ ਦੇ, ਗੁਰ ਪਰਮੇਸ਼ਰ ਨਾਹੀ ਭੇਦ, ਗੁਰੂ ਬਰਾਬਰ ਹੈ ਅਕਾਲ ਪੁਰਖ ਦੇ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਵਿੱਚ ਤੇ ਅਕਾਲ ਪੁਰਖ ਦੇ ਅੰਦਰ ਅੰਤਰ ਨਹੀਂ। ਇਸ ਕਰਕੇ ਜਿਸ ਵੇਲੇ ਮਹਾਰਾਜ ਨੇ ਇਹ Jaikara ਲਾਇਆ ਤੇ ਉਹ ਜਿਹੜੇ ਪੱਥਰ ਸਨ ਗੁਰੂ ਸਾਹਿਬ ਦੇ ਅੰਦਰ ਫੁੱਲਾਂ ਦੀ ਵਰਖਾ ਹੋਈ ਮਹਾਰਾਜ ਦੇ ਉੱਪਰ, ਸੰਖਣ ਕੀ ਧੁਨ ਘੰਟਣ ਕੀ ਕਰ ਫੂਲਣ ਕੀ ਵਰਖਾ ਵਰਖਾ। ਇੰਨਾ ਜਿਹੜਾ ਉਹ ਦੇਖੋ ਚੜ੍ਹਦੀ ਕਲਾ ਵਾਲਾ Jaikara ਹੈ। ਇਸ ਕਰਕੇ ਗੁਰਬਰ ਅਕਾਲ Sat Sri Akal, ਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਬਰਾਬਰ ਹੈ, ਉਹਦੇ ਵਿੱਚ ਕੋਈ ਭੇਦ ਨਹੀਂ ਕਿਸੇ ਤਰ੍ਹਾਂ ਦਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤਿੰਨ ਵਾਰੀ ਸੱਚਖੰਡ ਗਏ ਹਨ। ਪਹਿਲੀ ਵਾਰੀ ਵਈ ਨਦੀ ਦੇ ਅੰਦਰ ਪ੍ਰਵੇਸ਼ ਕੀਤਾ, ਦੂਸਰੀ ਵਾਰੀ ਸਤਿਗੁਰੂ ਸਾਹਿਬ ਜੀ ਮਹਾਰਾਜ ਨੇ ਸੱਚਖੰਡ ਦਾ ਮਾਰਗ ਨਾਨਕ ਪ੍ਰਕਾਸ਼ ਦੇ ਵਿੱਚ ਲਿਖਿਆ, ਅੱਗੇ ਕਥਾ ਆ ਰਹੀ ਹੈ ਜੋ ਲੜੀਵਾਰ ਚੱਲਦੀ ਹੈ। ਤੇ ਤੀਸਰੀ ਵਾਰੀ ਮਹਾਰਾਜ ਜਿਸ ਵੇਲੇ ਗਏ ਹਨ ਆਪਣਾ, ਜਿਸ ਵੇਲੇ ਆਪਾਂ ਪੰਚ ਭੂਤਕ ਸਰੀਰ ਦਾ ਤਿਆਗ ਜਿਹੜਾ ਕਹਿੰਦੇ ਆ ਜਦੋਂ ਮਨੁੱਖ ਕਰਦਾ ਹੈ। ਸੋ ਇਸ ਪ੍ਰਕਾਰ ਨਾਲ ਤਿੰਨ ਸੋਦਰ ਹਨ ਜਪਜੀ ਸਾਹਿਬ ਦੇ ਵਿੱਚ, ਰਹਿਰਾਸ ਸਾਹਿਬ ਦੇ ਵਿੱਚ ਤੇ ਆਸਾ ਰਾਗ ਦੇ ਵਿੱਚ, ਉਹ ਸਾਰੇ ਪਰਮੇਸ਼ਰ ਦੀ ਉਸਤਤੀ ਦੇ ਸ਼ਬਦ ਗੁਰੂ ਸਾਹਿਬ ਜੀ ਮਹਾਰਾਜ ਨੇ ਉਚਾਰਨ ਕੀਤੇ ਤੇ ਸੱਚਖੰਡ ਦਾ ਜ਼ਿਕਰ ਜਿਹੜਾ ਉਹ ਕੀਤਾ ਹੈ। ਸੋ ਗੁਰੂ ਪਰਮੇਸ਼ਰ ਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਵੀ ਭੇਦ ਨਹੀਂ। ਗੁਰੂ ਅਕਾਲ ਪੁਰਖ ਦੇ ਬਰਾਬਰ ਹੈ ਔਰ ਉਹ ਜਿਹੜਾ Sat Sri Akal ਹੈ, ਉਹਦੀ ਸਦਾ ਹੀ ਜੈ ਜੈਕਾਰ ਹੈ, ਉਹਦੀ ਸਦਾ ਹੀ ਫਤਿਹ ਹੈ। ਅੱਗੇ ਆਪਾਂ ਸ਼ਹੀਦਾਂ ਨੂੰ ਸਾਰਿਆਂ ਨੂੰ ਜਿਹੜਾ ਉਹ ਯਾਦ ਕਰਦੇ ਆ। ਸੋ ਸਤਿਗੁਰੂ ਸਾਹਿਬ ਜੀ ਮਹਾਰਾਜ ਦੇ ਜਿਤਨੇ ਵੀ ਪੁਰਾਤਨ ਜਿਹੜੇ ਉਹ ਗੁਰਮੁਖ ਪਿਆਰੇ ਸ਼ਹੀਦ ਸਿੰਘ ਹੋਏ ਹਨ, ਸੋ ਗੁਰੂ ਸਾਹਿਬ ਜੀ ਦੇ ਸਮੇਂ ਤੋਂ ਮਹਾਰਾਜ ਦੇ ਨਾਮ ਜਿਹੜੇ ਉਹ ਵਿੱਚ ਲੈ ਕਰਕੇ ਤੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਇਹ Jaikara ਜਿਹੜਾ ਉਹ ਬੁਲਾਇਆ ਕਰਦੇ ਸਨ। ਸਮੇਂ ਅਨੁਸਾਰ ਜਿਸ ਵੇਲੇ ਪ੍ਰਬੰਧ ਜਿਹੜਾ ਉਹ ਤਬਦੀਲ ਹੋਇਆ 19ਵੀਂ ਸਦੀ ਦੇ ਵਿੱਚ, ਤੇ ਫਿਰ ਜਿਹੜਾ ਪੰਥ ਨੇ Jaikara ਜਿਹੜਾ ਹੈ ਉਹ ਵੀ ਪ੍ਰਵਾਨਿਤ ਹੈ, Bole So Nihal, Sat Sri Akal. ਤੇ ਇਹ ਜਿਹੜੇ ਵੱਡੇ ਜੈਕਾਰੇ ਹਨ ਅਜੇ ਵੀ ਸੰਪਰਦਾਵਾਂ ਦੇ ਅੰਦਰ ਸ਼ਹੀਦਾਂ ਸਿੰਘਾਂ ਦੇ ਅਸਥਾਨ ਦੇ ਵਿੱਚ ਗੁਰਮੁਖ ਪਿਆਰੇ ਜਿਹੜੇ ਹਨ ਉਹ ਛੱਡ ਕੇ ਤੇ ਦੁਸ਼ਮਣਾਂ ਦੇ ਦਿਲ ਕਮਾਉਂਦੇ ਰਹੇ। ਤੇ ਇਸ ਪ੍ਰਕਾਰ ਨਾਲ ਪਰਮੇਸ਼ਰ ਨੂੰ ਤੇ ਸ਼ਹੀਦਾਂ ਸਿੰਘਾਂ ਨੂੰ ਜਿਵੇਂ ਆਪਾਂ ਅਰਦਾਸ ਦੇ ਵਿੱਚ ਯਾਦ ਕਰਦੇ ਹਾਂ, ਜੈਕਾਰੇ ਦੇ ਵਿੱਚ ਵੀ ਦੁਬਾਰਾ ਜਿਹੜਾ ਹੈ ਉਹ ਸਭ ਨੂੰ ਯਾਦ ਕੀਤਾ ਜਾਂਦਾ ਹੈ। ਗੁਰੂ ਕਿਰਪਾ ਕਰੇ, ਸੇਵਕ ਪਰਿਵਾਰ ਵੱਲੋਂ ਕੀਤੀ ਹੋਈ ਸੇਵਾ ਦਰ ਤੇ ਪ੍ਰਵਾਨ ਕਰੇ। ਬਹੁਤ ਸਤਿਗੁਰੂ ਸਾਹਿਬ ਜੀ ਨੇ ਖੁਸ਼ੀਆਂ ਦਾ ਸੁਭਾਗ ਬਖਸ਼ਿਸ਼ ਕੀਤਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਨਜ਼ਰ ਕਰੇ।
ਜਦੋਂ ਮਹਾਰਾਜ ਨਦਰ ਕਰਦੇ ਹਨ ਉਦੋਂ ਹੀ ਇਹ ਸਭਾ ਮਿਲਦਾ, ਬੈਕੁੰਠ ਨਗਰ ਜਹਾਂ ਸੰਤ ਵਾਸਾ। ਹੁਣ ਜੇ ਕਿਸੇ ਨੂੰ ਸਿਖਾਉਣ ਲੱਗੀਏ ਤਾਂ ਸਿਖਾਇਆ ਕਦੇ ਵਾਸਤੇ ਕੋਈ ਨਹੀਂ ਸਿੱਖ ਸਕਦਾ। ਜਿੰਨੇ ਵੀ ਬੱਚੇ ਹਨ ਉਹ ਇੱਕ ਗੱਲ ਮਨ ਦੇ ਵਿੱਚ ਖਿਆਲ ਰੱਖਣੀ, ਜਿੰਨੇ ਵੀ ਗੁਰਮੁਖ ਪਿਆਰੇ ਜਾਂਦੇ ਹੈ ਜਾਂ ਜਿੰਨੇ ਵੀ ਸਿਖਾਉਣ ਵਾਲੇ ਵੀ ਹਨ, ਸਿਖਾਇਆ ਕੋਈ ਨਹੀਂ ਕਦੇ ਵਾਸਤੇ ਸਿੱਖ ਸਕਦਾ। ਪਰ ਮਹਾਰਾਜ ਕਹਿੰਦੇ ਵੀ ਨਾਨਕ ਨਦਰੀ ਨਦਰ ਨਿਹਾਲ।
ਨਿਹਾਲ।
ਕਈ ਵਾਰੀ ਕਈਆਂ ਨੂੰ ਆਪਾਂ ਸਿਖਾਉਣ ਵੀ ਲੱਗ ਪਈਏ ਤੇ ਬੱਚੇ ਜਿਹੜੇ ਉਹਨਾਂ ਦਾ ਧਿਆਨ ਨਹੀਂ ਜਾਂਦਾ, ਜ਼ੋਰ ਵੀ ਲਾ ਲਈਏ ਤੇ ਸਿੱਖਿਆ ਨਹੀਂ ਜਾਂਦਾ ਮਨੁੱਖ ਤੋਂ। ਇਸ ਕਰਕੇ ਜਿਹਦੇ ਉੱਪਰ ਨਜ਼ਰ ਕਰਦਾ ਹੈ ਪਰਮੇਸ਼ਰ, ਤੇ ਸਿਖਾਉਣ ਵਾਲੇ ਨੂੰ ਤੇ ਸਿੱਖਣ ਵਾਲੇ ਨੂੰ ਦੋਨਾਂ ਉੱਪਰ ਕਿਰਪਾ ਕਰਦਾ ਹੈ ਤੇ ਫੇਰ ਇਹ ਕੀਰਤੀ ਕਹੀ ਜਾਂਦੀ ਹੈ। ਤੋ ਬਹੁਤ ਬੱਚਿਆਂ ਨੇ ਵੀ ਸੁੰਦਰ ਕੀਤਾ ਕੀਰਤਨ। ਸੋ ਸਤਿਕਾਰਯੋਗ ਭਾਈ ਮੁਖਤਾਰ ਸਿੰਘ ਜੀ, ਉਹਨਾਂ ਨੇ ਵੀ ਹਾਜ਼ਰੀਆਂ ਭਰੀਆਂ। ਆਪ ਸਰਬੱਤ ਸੰਗਤ ਦਾ ਪਰਿਵਾਰ ਵੱਲੋਂ ਧੰਨਵਾਦ। ਗੁਰੂ ਸਾਹਿਬ ਜੀ ਕਿਰਪਾ ਕਰਨ, ਪਰਿਵਾਰ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਬੱਚਿਆਂ ਨੂੰ ਜੋੜ ਕੇ ਅੱਗੇ ਵੀ ਵਿੱਦਿਆ ਦੀ ਦਾਤ ਬਖਸ਼ਿਸ਼ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।